ਬਹੁਤ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ।
ਹਾਂ ਕਰ।
ਬਹੁਤ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਗੁਪਤਾ ਫੈਮਿਲੀ ਨੇ, ਮੇਰੇ ਨਾਲ ਮਿਸਿਸ ਗੁਪਤਾ ਨੇ, ਤੇ ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਔਰ ਮੈਂ ਗੁਪਤਾ ਫੈਮਿਲੀ ਦੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਇਲੈਕਸ਼ਨ ਨੂੰ ਆਪਦੀ ਇਲੈਕਸ਼ਨ ਸਮਝ ਕੇ ਜ਼ਿੰਮੇਵਾਰੀ ਚੱਕੀ ਹੋਈ ਹੈ। ਸੱਚੇ ਪਾਤਸ਼ਾਹ ਇਹਨਾਂ ਨੂੰ ਨਿਆਮਤਾਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।
ਮਾਂ ਦੀ ਅੱਜ ਗੱਲ ਕੀਤੀ ਆ, ਮਦਰ ਡੇ ਆ, ਕਿਵੇਂ ਦੇਖਦੇ ਹੋ ਤੇ ਕੀ ਮੈਸੇਜ?
ਇੱਕੋ ਹੀ ਮੈਸੇਜ ਹੈ, ਆਪਦੇ ਘਰੇ ਬੈਠੀਆਂ ਮਾਵਾਂ ਨੂੰ ਰੱਬ ਵਾਂਗੂ ਪੂਜਣਾ ਸ਼ੁਰੂ ਕਰ ਦਿਓ, ਇੱਥੇ ਦਿਲ 'ਚ ਵਸਾਉਣਾ ਸ਼ੁਰੂ ਕਰ ਦਿਓ ਤੇ ਸੱਚੇ ਪਾਤਸ਼ਾਹ ਨਿਆਮਤਾਂ ਦੀ ਕੋਈ ਕਸਰ ਨਹੀਂ ਛੱਡਦਾ।
ਅੱਜ ਮਾਂ ਦਾ ਆਸ਼ੀਰਵਾਦ ਮਿਲਦਾ ਤੇ ਕੀ ਕਰੋਗੇ ਪੰਜਾਬ ਦੀ, ਲੁਧਿਆਣੇ ਲਈ ਤੇ ਬਹੁਤ?
ਲੁਧਿਆਣੇ ਦੇ ਬੇਸਿਕ ਇਨਫਰਾਸਟ੍ਰਕਚਰ ਦੇ ਵਿੱਚ ਜੋ ਜੋ ਕਮੀਆਂ ਨੇ, ਬਹੁਤ ਕੰਮ ਕੀਤਾ ਹੈ ਪਹਿਲਾਂ ਵਾਲੇ ਸਾਡੇ ਆਸ਼ੂ ਵੀਰ ਜੀ ਨੇ, ਬਾਕੀ ਐਮਐਲਏਜ਼ ਨੇ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ, ਪਰ ਜਿਹੜੀਆਂ ਜਿਹੜੀਆਂ ਕਮੀਆਂ ਹੈਗੀਆਂ ਨੇ, ਤਨਦੇਹੀ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਨਿਭਾਵਾਂਗੇ ਤੇ ਸੱਚੇ ਪਾਤਸ਼ਾਹ ਕਰੇ ਸਰਕਾਰ ਆਵੇ, ਤੁਹਾਨੂੰ ਕੰਮ ਕਰਕੇ ਵਿਖਾਵਾਂਗੇ, ਗੱਲਾਂ ਨਾਲ ਕੋਈ ਸਵਾਦ ਨਹੀਂ ਆਉਂਦਾ।
ਕਿ ਰਿਸਪੌਂਸ ਕੈਸਾ ਹੈ। ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦਾ ਮਾਹੌਲ 2012 ਚ ਬਣਿਆ ਸੀ, ਜਦੋਂ ਮੈਂ ਗਿੱਦੜਬਾਹਾ ਚੁਣਾਵ ਲੜਿਆ ਸੀ। ਅੱਜ ਉਸੇ ਤਰ੍ਹਾਂ ਦਾ ਮਾਹੌਲ ਲੁਧਿਆਣਾ ਦੇ ਵਿੱਚ ਬਣਿਆ ਹੋਇਆ ਹੈ। ਲੋਕਾਂ ਦਾ ਜੋ ਪਿਆਰ ਮਿਲ ਰਿਹਾ ਹੈ, ਬੇਮਿਸਾਲ ਪਿਆਰ ਦੇ ਰਹੇ ਨੇ ਲੋਕ ਔਰ ਮੈਨੂੰ ਪੂਰਨ ਉਮੀਦ ਹੈ ਔਰ ਮੇਰਾ ਸਿਆਸੀ ਤਜਰਬਾ ਕਹਿੰਦਾ ਹੈ ਕਿ ਕੰਮ ਫਤਿਹ ਹੈ। ਸੱਚੇ ਪਾਤਸ਼ਾਹ ਬਹੁਤ ਵੱਡੀ ਅਪਾਰ ਕਿਰਪਾ ਕਰੇ।
ਬਿੱਟੂ ਕਹਿ ਰਿਹਾ ਕਿ ਮੇਰੇ ਬੱਚਿਆਂ ਨੂੰ ਬੇਘਰ ਕੀਤਾ ਗਿਆ ਤੇ
ਬਿੱਟੂ ਦੇ ਬੱਚੇ ਕਦੇ ਇੱਥੇ ਰਹੇ ਹੈ? ਪਰ ਬੇਘਰ ਕਿਹਨੇ ਕਰਤਾ? 2016 ਤੋਂ ਲੈ ਕੇ ਅੱਜ ਤੱਕ ਬਿੱਟੂ ਜੀ ਆਪਣਾ ਘਰ ਨਹੀਂ ਲੈ ਸਕੇ। ਕਿਉਂ ਨਹੀਂ ਲਿਆ ਗਿਆ ਘਰ ਉਹਨਾਂ ਤੋਂ? 2016 ਤੋਂ ਇੱਥੇ ਆਏ ਨੇ, 19 ਦਾ ਚੁਣਾਵ ਲੜਿਆ, ਫਿਰ ਹੁਣ 22 ਦਾ ਚੁਣਾਵ ਲੜਿਆ। ਜੇ 10 ਸਾਲਾਂ 'ਚ ਬਿੱਟੂ ਜੀ ਘਰ ਨਹੀਂ ਲੈ ਸਕੇ ਤਾਂ ਇਹ ਬਿੱਟੂ ਜੀ ਦੀ ਨਲਾਇਕੀ ਹੈ, ਮੇਰੀ ਤਾਂ ਨਹੀਂ ਹੈ। ਔਰ ਬਿੱਟੂ ਜੀ ਦੇ ਬੱਚੇ ਦਿੱਲੀ ਪੜ੍ਹਦੇ ਹੈ। ਬਿੱਟੂ ਜੀ ਦਾ ਇੱਕ ਘਰ ਦਿੱਲੀ ਹੈ, ਬਿੱਟੂ ਜੀ ਦਾ ਇੱਕ ਘਰ ਚੰਡੀਗੜ੍ਹ ਹੈ। ਇੱਕ ਐਮਪੀ ਨੂੰ ਕੇਵਲ ਇੱਕ ਹੀ ਘਰ ਮਿਲਦਾ ਹੈ, ਪਰ ਅਮਿਤ ਸ਼ਾਹ ਜੀ ਦੀ ਕਿਰਪਾ ਦੇ ਨਾਲ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਕਿਰਪਾ ਦੇ ਨਾਲ ਇਸ ਐਮਪੀ ਨੂੰ ਤਿੰਨ ਘਰ ਮਿਲੇ ਦੇਸ਼ ਦੇ ਤਿੰਨ ਵੱਡੇ ਸ਼ਹਿਰਾਂ 'ਚ। ਦੂਸਰੇ ਐਮਪੀਆਂ ਨੂੰ ਪੁੱਛ ਲਿਓ, ਇੱਕ ਘਰ ਮਿਲਦਾ। ਫਿਰ ਕਮ ਸੇ ਕਮ ਜਿਹੜਾ ਕਿਰਾਇਆ ਬਣਦਾ ਹੈ ਉਸ ਘਰ ਦਾ, ਸਰਕਾਰੀ ਕਿਰਾਇਆ, ਤੁਸੀਂ ਜਿਹੜੇ ਟੀਚਰਸ ਨੂੰ ਘਰ ਮਿਲਦੇ ਹੈ, ਆਫੀਸਰਸ ਨੂੰ ਘਰ ਮਿਲਦੇ ਆ, ਉਹ ਕਿਰਾਇਆ ਭਰਦੇ। 2016 ਤੋਂ ਲੈ ਕੇ ਅੱਜ ਤੱਕ ਤੁਸੀਂ ਕਿਰਾਇਆ ਨਹੀਂ ਭਰਿਆ। ਕੋਈ ਚੈੱਕ ਦਿਖਾ ਦਿਓ, ਕੋਈ ਪੇਮੈਂਟ ਕੀਤੀ ਦਿਖਾ ਦਿਓ। ਕਿਉਂ ਝੂਠ ਬੋਲ ਰਹੇ ਹੋ ਬਿੱਟੂ ਜੀ? ਔਰ ਇੱਕ ਝੂਠ ਦੇ ਪਿੱਛੇ ਫਿਰ ਕਈ ਝੂਠ ਬੋਲਣੇ ਪੈਂਦੇ ਆ। ਹੁਣ ਕਹਤਾ ਮੈਂ ਜ਼ਮੀਨ ਗਿਰਵੀ ਰੱਖੀ ਹੈ, ਉਹ ਹੁਣ ਵਿਖਾ ਦੇਣ ਵੀ ਕਿਹਨੂੰ ਰੱਖੀ ਹੈ, ਉਹ ਪੈਸਾ ਆਇਆ ਕਿੱਥੋਂ ਅਕਾਊਂਟ 'ਚ। 1 ਕਰੋੜ 93, 83 ਲੱਖ ਰੁਪਇਆ ਕਿਸੇ ਨੇ ਚੈੱਕ ਦੇ ਰਾਹੀਂ ਦਿੱਤਾ ਹੋਣਾ, ਕਿਹਨੇ ਦਿੱਤਾ ਉਹ ਦੱਸ ਦੇਣ।
ਉਸ ਬੰਦੇ ਨੇ ਜ਼ਮੀਨ ਲਈ ਹੈ ਕਿ ਨਹੀਂ ਲਈ, ਦੱਸ ਦੇਣ। ਫਿਰ ਉਹ ਜ਼ਮੀਨ ਦਾ ਕਲੈਕਟਰ ਰੇਟ ਕੀ ਸੀਗਾ, ਜਿਹੜੇ ਇੰਨੇ ਪੈਸੇ ਤੁਹਾਨੂੰ ਇੱਕੋ ਦਮ ਮਿਲਤੇ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਤੁਸੀਂ? ਇਹ ਕਹੋ ਵੀ ਬੀਜੇਪੀ ਨੇ ਹੁਣ ਮੈਨੂੰ ਪੈਸੇ ਦਿੱਤੇ ਹੈ ਤੇ ਮੈਂ ਆਹ ਪੈਸੇ ਭਰਤੇ ਜਾਂ ਮੇਰੇ ਅਕਾਊਂਟ 'ਚ ਇੰਨੇ ਪੈਸੇ ਪਏ ਸੀ। ਇੱਕ ਝੂਠ ਬੋਲਣ ਪਿੱਛੇ ਇੰਨੇ ਝੂਠ ਨਾ ਬੋਲੋ। ਔਰ ਘਰੋਂ ਬੇਘਰ, ਯਾਰ, 150 ਬੰਦਾ ਤਾਂ ਤੇਰੇ ਨਾਲ ਪੁਲਿਸ ਦਾ ਮੁਲਾਜ਼ਮ ਹੈ, 12 ਗੱਡੀਆਂ ਚੱਲਦੀਆਂ, ਦੇਸ਼ ਦਾ ਪ੍ਰਧਾਨ ਮੰਤਰੀ ਤੈਨੂੰ ਜਾਣਦਾ ਹੈ। ਤੁਸੀਂ ਇਹ ਗੱਲ ਕਿਉਂ ਕਹਿ ਰਹੇ ਆ ਵੀ ਮੈਨੂੰ ਘਰੋਂ ਬੇਘਰ ਕਰਤਾ, ਘਰੋਂ ਬੇਘਰ ਕਰਤਾ? ਲੁਧਿਆਣੇ ਦੇ ਲੋਕ ਜਿਹੜੇ ਫੁੱਟਪਾਥਾਂ ਤੇ ਪਏ ਆ, ਉਹ ਬੇਘਰੋਂ ਘਰ ਬੇਘਰ ਹੈ। ਧੰਨਵਾਦ।
ਨਹੀਂ ਤਾਂ ਇਕੱਲੇ ਇਕੱਲੇ ਪਹੁੰਚਦੇ।
ਥੋੜੇ ਥੱਲੇ ਰੱਖੋ।
ਪਹਿਲਾਂ ਤਾਂ ਮੈਂ ਇਹਨਾਂ ਦੋਨਾਂ ਦਾ ਆਇਆਂ ਦਾ ਧੰਨਵਾਦ ਕਰਾਂਗਾ। ਦੂਜੀ ਗੱਲ, ਮੈਂ ਆਪਣੇ ਜਿੰਨੇ ਵੀ ਪ੍ਰੈਸ ਰਿਪੋਰਟਰ ਦੇ ਰਾਹੀਂ ਆਏ ਹੋਏ ਮੇਰੇ ਸਾਰੇ ਭੈਣ ਭਰਾ, ਮੇਰੇ ਬਜ਼ੁਰਗ, ਉਹਨਾਂ ਦੇ ਜਿਹੜੇ ਚਿਹਰੇ ਤੇ ਮੈਂ ਖੁਸ਼ੀ ਦੇਖੀ ਹੈ, ਉਹ ਖੁਸ਼ੀ ਇਸ ਤਰ੍ਹਾਂ ਲੱਗ ਰਹੀ ਹੈ ਵੀ ਅਸੀਂ ਰਾਜਾ ਵੜਿੰਗ ਜੀ ਨੂੰ ਬਹੁਤ ਭਾਰੀ ਵੋਟਾਂ ਦੇ ਉੱਤੇ ਜਿਤਾ ਕੇ ਭੇਜਾਂਗੇ। ਔਰ ਜਿਹੜੀ ਖੁਸ਼ੀ ਸਾਡੇ ਬਜ਼ੁਰਗਾਂ ਤੇ ਆਈ ਹੈ ਦੁਬਾਰਾ, ਇਸ ਖੁਸ਼ੀ ਨੂੰ ਤਾਂ ਅਸੀਂ ਦੇਖਣ ਵਾਸਤੇ ਸਾਨੂੰ ਸੱਤ ਵਾਰ ਵੀ ਜਨਮ ਲੈਣਾ ਪਿਆ ਤਾਂ ਅਸੀਂ ਲਵਾਂਗੇ, ਲੇਕਿਨ ਇਹ ਖੁਸ਼ੀ ਜਿਹੜੀ ਹੈ, ਇਹ ਸਾਨੂੰ ਅੱਜ ਬੜੀ ਚੰਗੀ ਲੱਗੀ ਹੈ। ਸਾਨੂੰ ਲੱਗਦਾ ਹੈ ਵੀ ਜਿੰਨੀ ਤਾਦਾਦ ਨਾਲ ਇੱਥੇ ਦੁਨੀਆ ਪਬਲਿਕ ਆਈ ਹੈ, ਰਾਜਾ ਵੜਿੰਗ ਜੀ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਅਸੀਂ ਭੇਜਾਂਗੇ।
ਗੁਪਤਾ ਜੀ, ਰਸ਼ ਬੜਾ ਭਾਰੀ ਦੇਖਣ ਨੂੰ ਮਿਲਿਆ, ਮਹਿਲਾਵਾਂ ਦਾ, ਬਜ਼ੁਰਗਾਂ ਦਾ, ਨੌਜਵਾਨਾਂ ਦਾ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਰਾਜਾ ਵੜਿੰਗ ਨੂੰ ਸੁਣਨ ਲਈ ਔਰ ਅੰਮ੍ਰਿਤਾ ਵੜਿੰਗ ਨੂੰ ਸੁਣਨ ਲਈ ਕਾਫੀ ਦੇਰ ਦੇ ਬੈਠੇ ਹੋਏ।
ਸੱਚੀ ਨੀਅਤ, ਜਿਨ੍ਹਾਂ ਦੀ ਸੱਚੀ ਨੀਅਤ ਹੁੰਦੀ ਹੈ, ਉਹ ਹਮੇਸ਼ਾ ਜ਼ਿੰਦਗੀ ਦੇ ਵਿੱਚ ਤਰੱਕੀ ਵੀ ਕਰਦਾ ਹੈ। ਕਹਿੰਦੇ ਨੇ ਜਿਹੜਾ ਦਰਖਤ ਨੀਵਾਂ ਹੁੰਦਾ, ਉਹਨੂੰ ਫਲ ਮਿੱਠਾ ਲੱਗਦਾ ਹੈ। ਜੋ ਰਾਜਾ ਵੜਿੰਗ ਜੀ ਦੇ, ਜੋ ਅੰਮ੍ਰਿਤਾ ਵੜਿੰਗ ਸਾਡੀ ਭੈਣ ਜੀ ਦੇ ਵਿਚਾਰ ਹੈਗੇ ਨੇ, ਉਹ ਵਿਚਾਰਾਂ ਨੂੰ ਦੇਖਦੇ ਹੋਏ ਇੱਥੇ ਪਬਲਿਕ ਨੇ ਜੋ ਉਹਨਾਂ ਨੂੰ ਸਾਥ ਦਿੱਤਾ ਹੈ, ਮੈਂ ਉਹਨਾਂ ਦਾ ਅਤੀ ਧੰਨਵਾਦੀ ਹਾਂ। ਤੇ ਮੈਂ ਹਰ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਾਂਗਾ ਵੀ ਸਾਰੇ ਵੱਧ ਚੜ੍ਹ ਕੇ ਸਾਰੇ ਜਣੇ ਵੋਟ ਪਾਉਣ ਜਾਓ ਤੇ ਕਾਂਗਰਸ ਪਾਰਟੀ ਨੂੰ ਵੋਟ ਪਾਓ, ਤਾਂ ਕਿ ਅਸੀਂ ਇਹਨਾਂ ਨੂੰ ਬਹੁਤ ਵੱਡੀ ਜਤ ਮਾਤਰਾ ਨਾਲ ਜਿਤਾ ਕੇ ਭੇਜੀਏ।
ਪਾਰਕਾਂ ਦੀ ਸਫਾਈ ਦੀ ਇੱਕ ਸੇਵਾ ਨਿਭਾਈ ਸੀ, ਸ਼ੁਰੂ ਕੀਤੀ ਸੀ, ਕਿਵੇਂ ਚੱਲ ਰਹੀ ਹੈ?
ਦੇਖੋ ਜੀ, ਮੈਂ 10 ਪਾਰਕਾਂ ਦੀ ਸੇਵਾ ਮੇਰੇ ਹਿੱਸੇ ਆਈ ਸੀ। ਮੈਂ ਉਹ ਬੜੀ ਆਪਣੇ ਮਿਹਨਤ ਨਾਲ ਆਪਣੇ ਨਿੱਜੀ ਖਰਚੇ ਦੇ ਉੱਤੇ ਉਹ ਪਾਰਕਾਂ ਦੀ ਸਫਾਈ ਕਰਾਈ ਹੈ। ਅੱਜ 39 ਸੈਕਟਰ, 32 ਸੈਕਟਰ ਦਾ ਹਰ ਬੱਚਾ ਸਾਡੇ ਨਾਲ ਹੈ ਜੀ, ਔਰ ਅਸੀਂ ਗਰਵ ਮਹਿਸੂਸ ਕਰਦੇ ਹਾਂ ਵੀ ਉਹ ਬੱਚਿਆਂ ਦੇ, ਉਹਨਾਂ ਦੇ ਪੇਰੈਂਟਸ ਦੇ, ਉਹਨਾਂ ਦੇ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਅਸੀਂ ਆਪਣਾ ਇਲੈਕਸ਼ਨ ਵੀ ਜਿੱਤਾਂਗੇ।
ਠੀਕ ਹੈ ਜੀ। ਕਿੰਨੀ ਕੁ ਲੀਡ ਦਿਓਗੇ ਇਸ ਵਾਰ ਆਪਣੇ ਵਾਰਡ 'ਚੋਂ ਤੁਸੀਂ, ਜਿੱਦਾਂ ਰਸ਼ ਕਾਫੀ ਦੇਖਣ ਨੂੰ ਮਿਲਿਆ?
ਦੇਖੋ ਜੀ, ਅਸੀਂ ਜਿਹੜਾ ਸਾਰੇ ਲੁਧਿਆਣੇ ਦੀ ਲੀਡ ਤੋਂ ਅਸੀਂ ਇਹ ਪਬਲਿਕ ਨੂੰ ਮੈਸੇਜ ਜਿਹੜਾ ਜਾ ਰਿਹਾ ਹੈ, ਸਾਡੇ ਹਿਸਾਬ ਨਾਲ 50,000 ਤੋਂ ਵੱਧ ਲੀਡ ਕਰੇਗਾ ਜੀ।
ਚੱਕ ਦਿਓ ਕੰਮ ਬਸ। ਮਲਹੋਤਰਾ ਸਾਹਿਬ, ਅੱਜ 19-20 ਨੰਬਰ ਵਾਰਡ ਦੀ ਇਕੱਠੀ ਮੀਟਿੰਗ ਹੋਈ ਆ, ਰਾਜਾ ਵੜਿੰਗ ਜੀ ਤੇ ਅੰਮ੍ਰਿਤਾ ਵੜਿੰਗ ਜੀ ਇੱਥੇ ਪਹੁੰਚੇ ਆ, ਕਿਵੇਂ ਦੇਖਦੇ ਆ? ਬੜਾ ਭਰਵਾਂ ਹੁੰਗਾਰਾ ਦੇਖਣ ਨੂੰ ਮਿਲਿਆ।
ਦੇਖੋ, ਪਹਿਲੇ ਤਾਂ ਮੈਂ ਤੁਹਾਡੇ ਮੀਡੀਆ ਦੇ ਬਹੁਤ ਹੀ ਬਹੁਤ ਆਭਾਰੀ ਹਾਂ ਅਸੀਂ, ਜਿਹੜਾ ਤੁਸੀਂ ਕਾਂਗਰਸ ਦੀ ਹੁਣ ਜਿਹੜੀ ਵੀ ਕਵਰੇਜ ਹੈ, ਉਹ ਸਾਰੀ ਲੋਕਾਂ ਤੱਕ ਪਹੁੰਚਾ ਰਹੇ ਹੋ ਤੇ ਕਾਂਗਰਸ ਦਾ ਸੁਨੇਹਾ ਵੀ ਪਹੁੰਚਾ ਰਹੇ ਹੋ। ਤੇ ਉਸ ਤੋਂ ਬਾਅਦ ਮੈਂ ਰੈਲੀ ਬਾਰੇ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਅੱਜ ਦਾ ਇਕੱਠ ਸੀਗਾ, ਅੱਜ ਦੇ ਇਕੱਠ ਤੋਂ ਤੇ ਰਾਜਾ ਵੜਿੰਗ ਜੀ ਦੇ ਪ੍ਰੋਗਰਾਮਾਂ ਤੋਂ, ਉਹਨਾਂ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਜੀ ਜੋ ਚੋਣ ਪ੍ਰਚਾਰ ਕਰ ਰਹੇ ਨੇ ਦੋਨੋਂ, ਉਹਨਾਂ ਦੀ ਲੜਕੀ ਵੀ ਨਾਲ ਪ੍ਰਚਾਰ ਕਰ ਰਹੀ ਹੈ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਵੀ ਲੁਧਿਆਣੇ ਦੇ ਲੋਕ ਉਹਨਾਂ ਨੂੰ ਪਿਆਰ ਵੀ ਬਹੁਤ ਕਰਦੇ ਪਏ ਆ। ਜਿਹੜੀ ਇਹ ਸਾਰੇ ਜਣੇ ਕਹਿੰਦੇ ਸੀ ਵੀ ਕੈਂਡੀਡੇਟ ਬਾਹਰਲਾ, ਉਹ ਬਾਹਰਲੇ ਦੀ ਗੱਲ ਜਿਹੜੀ ਹੈਗੀ ਉਹ ਸਾਰੇ ਲੋਕ ਮੰਨ ਰਹੇ ਆ ਵੀ ਉਹ ਉਹਨਾਂ ਨੂੰ ਇਦਾਂ ਹੀ ਲੱਗਦਾ ਵੀ ਇਹ ਸਾਡਾ ਜਿਹੜਾ ਹੈਗਾ ਇਹ ਇੱਥੇ ਦਾ ਹੀ ਹੈ ਲੀਡਰ। ਇਹ ਜਿਹੜੀ ਕਾਂਗਰਸ ਦੀ ਗੱਲ ਹੈ, ਕਾਂਗਰਸ ਨੇ, ਰਾਹੁਲ ਗਾਂਧੀ ਨੇ ਜੋ ਵੀ ਗਰੰਟੀਆਂ ਥੱਲੇ ਦਿੱਤੀਆਂ, ਉਹਦਾ ਸੁਨੇਹਾ ਲੋਕਾਂ ਦੇ ਘਰ ਘਰ ਤੱਕ ਪਹੁੰਚਾ ਰਹੇ ਆ। ਜਿਹੜੀ ਬੇਰੋਜ਼ਗਾਰੀ ਵਾਸਤੇ ਉਹਨਾਂ ਨੇ ਲੋਕਾਂ ਨੂੰ ਦੱਸਿਆ ਵੀ ਬੱਚਿਆਂ ਨੂੰ 1-1 ਲੱਖ ਰੁਪਈਆ ਮਿਲੇਗਾ, ਔਰਤਾਂ ਨੂੰ ਲੱਖ ਰੁਪਈਆ ਮਿਲੇਗਾ, 8200 ਰੁਪਏ ਮੰਥ। ਉਸ ਹਿਸਾਬ ਨਾਲ ਉਹਨਾਂ ਨੇ ਸਾਰਾ ਜਿਹੜਾ ਮਜ਼ਦੂਰਾਂ ਦਾ, ਉਹਨਾਂ ਵਾਸਤੇ ਵੀ, ਬੇਰੋਜ਼ਗਾਰਾਂ ਵਾਸਤੇ ਵੀ, ਤੇ ਜਿਹੜੇ MSP ਹੈ, ਉਹ ਵੀ ਉਹ ਕਹਿੰਦੇ ਵੀ ਅਸੀਂ ਕਾਨੂੰਨੀ ਬਣਾਵਾਂਗੇ। ਜਿਹੜੀਆਂ ਅੱਜ ਗਲਤੀਆਂ ਹੁਣ ਤੱਕ ਇਹਨਾਂ ਨੇ, ਮੋਦੀ ਸਰਕਾਰ ਨੇ ਕੀਤੀਆਂ, ਉਹ ਕਹਿੰਦੇ ਅਸੀਂ ਸਾਰੀਆਂ ਸੁਧਾਰਾਂਗੇ, ਵਧੀਆ ਰਾਜ ਲਿਆਵਾਂਗੇ। ਉੱਪਰ ਤੁਸੀਂ ਦੇਖ ਰਹੇ ਹੋ ਫਾਈਟ ਹੁਣ ਕਿੰਨੀ ਤੇਜ਼ ਹੈ। ਆਉਣ ਵਾਲੇ ਟਾਈਮ ਤੇ ਜਿਹੜੀ ਇੰਡੀਆ ਦੀ ਸਰਕਾਰ ਬਣੂਗੀ, ਇੰਡੀਆ ਗਠਬੰਧਨ ਦੀ ਸਰਕਾਰ ਬਣੂਗੀ, ਉਹਦੇ ਪ੍ਰਧਾਨ ਮੰਤਰੀ ਬਣਨਗੇ ਰਾਹੁਲ ਗਾਂਧੀ ਜੀ। ਇੱਥੇ ਸਾਡੇ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਜੀ, ਅਸੀਂ ਉਹਨਾਂ ਨੂੰ ਚੁਣ ਕੇ ਭੇਜਾਂਗੇ। ਸਾਡੀਆਂ ਲੁਧਿਆਣੇ ਦੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ, ਉਹ ਲੋਕ ਸਭਾ 'ਚ ਚੱਕਣਗੇ, ਬੜੇ ਜ਼ੋਰ ਸ਼ੋਰ ਨਾਲ ਰੱਖਣਗੇ।
ਅੱਛਾ ਮਲਹੋਤਰਾ ਸਾਹਿਬ, ਕਿਵੇਂ ਦੇਖਦੇ ਆ ਕਿ ਭਾਰਤੀ ਜਨਤਾ ਪਾਰਟੀ ਕਹਿੰਦੀ ਅਬ ਕੀ ਬਾਰ 400 ਪਾਰ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਹੁਣ 400 ਪਾਰ ਤਾਂ ਤੁਸੀਂ ਦੇਖ ਹੀ ਰਹੇ ਹੋ। ਉਹ ਕਹਿੰਦੇ ਵੀ 400 ਪਾਰ ਹੈ, ਉਹਨਾਂ ਨੇ BJP ਨਹੀਂ ਕਿਹਾ ਪਿੱਛੇ, ਤੁਸੀਂ ਸੁਣਿਆ ਨਹੀਂ ਕਦੀ।
ਅੱਛਾ।
ਉਹਨਾਂ ਨੇ 400 ਪਾਰ ਇਹ ਨਹੀਂ ਕਿਹਾ BJP, ਉਹਨਾਂ ਨੇ 400 ਪਾਰ ਕਿਹਾ ਵੀ ਕਾਂਗਰਸ।
ਅੱਛਾ।
ਤੁਸੀਂ ਉਹਦੇ ਤੇ ਮਤਲਬ ਗੌਰ ਕਰੋ ਥੋੜਾ ਜਿਹਾ। ਉਹਨਾਂ ਨੇ ਕਦੀ ਵੀ ਨਹੀਂ ਕਿਹਾ, ਤੁਸੀਂ ਕਿਤੇ ਦਿਖਾ ਦਿਓ ਮੈਨੂੰ ਵੀ ਉਹਨਾਂ ਨੇ ਕਿਹਾ ਵੀ, ਉਹ ਕਹਿੰਦੇ ਅਬ ਕੀ ਬਾਰ 400 ਪਾਰ। ਉਹ ਕਿਹੜੀ ਹੈਗੀ ਆ? ਇੰਡੀਆ ਗਠਬੰਧਨ। ਇੰਡੀਆ ਗਠਬੰਧਨ ਦੀ ਆਉਣ ਵਾਲੀ ਜਿਹੜੀ ਸਰਕਾਰ ਹੈ, ਉਹ ਬਣੂਗੀ। ਤੁਸੀਂ ਜਿਹੜੇ ਮਾਹੌਲ ਹੁਣ ਦੇਖ ਰਹੇ ਹੋ, ਤੁਹਾਨੂੰ ਉੱਥੋਂ ਵੀ ਜੋ ਵੀ ਤੁਹਾਡੇ ਸਰਵੇ ਆ ਰਹੇ ਨੇ, ਉਹ ਸਾਰੇ ਸਰਵੇ ਤੁਸੀਂ ਦੇਖ ਹੀ ਚੁੱਕੇ ਹੋ ਵੀ ਕਿੱਦਾਂ ਦੇ ਆ ਰਹੇ। ਤੇ ਆਉਣ ਵਾਲਾ ਸਮਾਂ ਜਿਹੜਾ ਹੈਗਾ, ਤੁਸੀਂ ਦੇਖੋਗੇ ਕਾਂਗਰਸ ਦਾ, ਜਿਹੜਾ BJP ਦਾ ਭਾਂਡਾ ਹੈ, ਉਹ ਹੁਣ ਖੁੱਲ ਗਿਆ, ਸਭ ਪਤਾ ਲੱਗਣ ਲੱਗ ਗਿਆ ਲੋਕਾਂ ਦੇ ਹੱਥ 'ਚ। ਲੋਕ ਉਨੀ ਦੇਰ ਬੋਲੇ ਨਹੀਂ, ਅੱਜ ਕੱਲ੍ਹ ਲੋਕ ਬੋਲਦੇ ਨਹੀਂ, ਕਰਦੇ ਆ, ਜਿਵੇਂ ਪਹਿਲੇ ਪੰਜਾਬ ਵਿੱਚ ਕੀਤਾ ਸੀ।
ਜਿਹੜੀ ਆਮ ਆਦਮੀ ਪਾਰਟੀ ਆ, ਉਹ ਕਹਿੰਦੀ 13-0, 13-0।
ਯਾਰ, 13-0 ਪਤਾ ਲੱਗ ਜਾਣਾ, ਆਈਆ ਕਿੱਡੇ ਕਿੱਡੇ ਗਏ ਸਾਹਮਣੇ ਆ ਜਾਣੇ, ਬੈਠੋ ਸਹੀ ਤੁਸੀਂ। ਉਹ ਹਾਲ ਹੈ ਤੁਹਾਡੇ ਸਾਹਮਣੇ, ਦੇਖ ਲਓ ਵੀ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ, ਸ਼ਹਿਰਾਂ ਦੇ ਵਿੱਚ ਕੀ ਹਾਲਾਤ ਨੇ। ਇਹਨਾਂ ਨੂੰ ਆਪੇ ਹੀ ਪਤਾ ਲੱਗ ਜਾਣਾ 13-0। ਹੁਣ ਤੱਕ ਕੋਈ ਸਮਾਂ ਜ਼ਿਆਦਾ ਨਹੀਂ ਰਹਿ ਗਿਆ, 20 ਦਿਨ ਰਹਿ ਗਿਆ, 20 ਦਿਨ ਬਾਅਦ ਪਤਾ ਲੱਗ ਜੂਗਾ ਵੀ 13-0 ਹੈ ਕਿ 0-13।
ਮਲਹੋਤਰਾ ਜੀ, ਜਿਵੇਂ ਜੀ ਰਵਨੀਤ ਸਿੰਘ ਬਿੱਟੂ ਜੀ ਦੀ ਕੋਠੀ ਲੈ ਲਈ ਗਈ ਵਾਪਸ, ਉਹ ਪਾਰਟੀ ਦੇ ਆਫਿਸ ਸੁੱਤੇ ਸੀਗੇ, ਕਿਸੇ ਵਰਕਰ ਦੇ ਘਰ 'ਚ ਜਗ੍ਹਾ ਨਹੀਂ ਮਿਲੀ ਉਹਨਾਂ ਨੂੰ ਸਵਾਉਣ ਦੇ ਲਈ?
ਸਰ, ਗੱਲ ਨੂੰ ਇਹ ਹੈਗਾ ਨਾ, ਉਹ ਰਾਹੁਲ ਗਾਂਧੀ ਜੀ ਕਹਿੰਦੇ ਸੀ ਵੀ ਸਾਰਾ ਇੰਡੀਆ ਮੇਰਾ ਹੈ।
ਇਹਨਾਂ ਨੇ ਲੁਧਿਆਣਾ ਇਹਨਾਂ ਦਾ ਕਿੱਦਾਂ ਹੋ ਗਿਆ? 10 ਸਾਲ ਲੁਧਿਆਣੇ ਜਿੱਤ ਕੇ ਕਦੀ ਵਾਪਸ ਤਾਂ ਆਏ ਹੀ ਨਹੀਂ। ਜਦੋਂ ਜਿੱਤ ਕੇ ਚਲੇ ਗਏ ਦਿੱਲੀ, ਵਾਪਸ ਆਏ ਨਹੀਂ। ਘਰ ਤਾਂ ਤਾਂ ਬਣਦੇ ਆ। ਜੇ ਰਾਹੁਲ ਗਾਂਧੀ ਜੀ ਨੇ ਆਪਣੀ ਕੋਠੀ ਚੋਂ ਨਿਕਲੇ ਸੀ, ਇਹ ਗੱਲ ਕਹੀ ਸੀਗੀ ਵੀ ਸਾਰਾ ਭਾਰਤ ਹੀ ਮੇਰਾ ਹੈ, ਸਾਰਾ ਇੰਡੀਆ ਹੀ ਮੇਰਾ ਹੈ। ਤੇ ਇਹਨਾਂ ਨੇ, ਬਿੱਟੂ ਜੀ ਨੇ ਸਮਝ ਲਿਆ ਵੀ ਲੁਧਿਆਣਾ ਮੇਰਾ ਹੈ। ਤੇ ਲੁਧਿਆਣੇ ਦੇ ਕਿਸੇ ਘਰ 'ਚ ਗਏ ਹੁੰਦੇ ਤੇ ਇਹਨਾਂ ਨੂੰ ਪਤਾ ਹੁੰਦਾ ਵੀ ਘਰ ਮੇਰਾ ਹੈ। ਇੰਨੀ ਬਣਾਉਣੀ ਪੈਂਦੀ ਹੈ।
ਪਰ ਗੱਲ ਕਰੀਏ ਪਿਛਲੀ ਵਾਰੀ ਜਦੋਂ ਵੋਟਾਂ ਨੂੰ ਡੋਰ ਟੂ ਡੋਰ ਕਰਦੇ ਸੀ, ਤੁਹਾਡੇ ਵਾਲੇ ਵਾਰਡ ਦੇ ਵਿੱਚੋਂ ਕਾਫੀ ਜਿਹੜੀਆਂ ਇਹਨਾਂ ਨੂੰ ਮਦਦ ਕੀਤੀ ਗਈ ਸੀ ਬਿੱਟੂ ਜੀ ਨੇ, ਉਸ ਟਾਈਮ ਦੇ ਵਿੱਚ ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਤਾਂ ਕਾਂਗਰਸ ਦੇ ਸਿਪਾਹੀ ਹਾਂ। ਜਦ ਤੱਕ ਉਹ ਕਾਂਗਰਸ ਦੇ ਸੀਗੇ, ਅਸੀਂ ਉਹਨਾਂ ਦੇ ਨਾਲ ਚੱਲਦੇ ਰਹੇ ਹਾਂ। ਸਾਡੀ ਜਿਹੜੀ ਵੀ ਸਾਡੀ ਸਾਰੀ ਕਾਂਗਰਸ ਹੈ, ਸਮੁੱਚੀ ਸਮੁੱਚੀ ਕਾਂਗਰਸ ਜਿਹੜੀ ਹੈ, ਉਹ ਸਾਰੀ ਦੀ ਸਾਰੀ, ਜਿਹੜਾ ਵੀ ਕੈਂਡੀਡੇਟ ਸਾਡਾ ਹਾਈ ਕਮਾਂਡ ਭੇਜੇਗਾ, ਅਸੀਂ ਉਹਦੇ ਨਾਲ ਆ।
ਤੇ ਤੁਹਾਡੇ ਇਸ ਵਾਰਡ ਦੇ ਵਿੱਚੋਂ 19 ਨੰਬਰ 20 ਦੇ ਵਿੱਚੋਂ ਲੀਡ ਕਿੰਨੀ ਰਹੂਗੀ ਐ?
ਦੇਖੋ, ਲੀਡ ਤਾਂ ਨਜ਼ਰ ਆ ਜਾਣੀ ਤੁਹਾਨੂੰ। ਲੀਡ ਤਾਂ ਅੱਜ ਤੋਂ ਵੀ ਨਜ਼ਰ ਆ ਰਿਹਾ ਸੀਗਾ। ਇਹ ਮੈਂ ਤੁਹਾਨੂੰ ਕਿਹਾ ਵੀ ਜਿਹੜੇ ਵੋਟਰ ਹੈ ਇਸ ਟਾਈਮ ਬਿਲਕੁਲ ਸਾਇਲੈਂਟ ਹੈ ਔਰ ਜਿਹੜੇ 10 ਸਾਲ ਦੇ ਰਾਜ ਬੀਜੇਪੀ ਦੇ ਨੂੰ ਉਹ ਜਵਾਬ ਦੇਣ ਵਾਸਤੇ ਤਿਆਰ ਹੈ। ਜਿਵੇਂ ਉਹਨਾਂ ਨੇ ਪਿਛਲੀ ਵਾਰੀ ਕਾਂਗਰਸ ਨੂੰ ਦਿੱਤਾ ਸੀਗਾ, ਉਸ ਤੋਂ ਬਾਅਦ ਉਹਨਾਂ ਨੇ ਹੁਣ ਬੀਜੇਪੀ ਨੂੰ ਦੇਣ ਦੀ ਤਿਆਰੀ ਕਰ ਲਈ ਹੈ ਤੇ ਹੁਣ ਆਪ ਨੂੰ ਵੀ ਪਤਾ ਲੱਗ ਜਾਏਗਾ, ਉਹਨੂੰ ਵੀ ਦੇਣ ਦੀ ਤਿਆਰੀ ਕਰ ਲਈ ਹੈ। ਉਹਨੇ ਜੋ 2 ਸਾਲਾਂ ਦੇ ਵਿੱਚ ਲੋਕਾਂ ਨੂੰ ਇੱਥੇ ਦਿੱਤਾ ਪੰਜਾਬ ਸਰਕਾਰ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਘਰ ਘਰ ਦੇ ਵਿੱਚ ਪੈਨਸ਼ਨ ਵਧਾਣੀ ਸੀ, ਉਹ ਨਹੀਂ ਵਧਾਈ। ਬਜ਼ੁਰਗ ਉਹਨਾਂ ਨੂੰ ਜਵਾਬ ਦੇ ਦੇਣਗੇ। ਜਿਹੜੀਆਂ ਜਨਾਨੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਗੱਲ ਕੀਤੀ ਸੀਗੀ, ਉਹ ਵੀ ਜਵਾਬ ਦੇ ਦੇਣਗੀਆਂ। ਜੇ ਇੱਕ ਘਰ 'ਚ ਚਾਰ ਸੀਗੀਆਂ ਜਿਨ੍ਹਾਂ ਨੇ ਵੋਟ ਪਾਈ ਸੀ ਇਹ ਸੋਚ ਕੇ ਵੀ 4000 ਰੁਪਇਆ ਆਊਗਾ, ਫਿਰ ਜ਼ੀਰੋ ਬਿਜਲੀ ਬਿੱਲ ਆਊਗਾ, ਪੈਸੇ ਕਮਾਉਣ ਦੀ ਲੋੜ ਹੀ ਨਹੀਂ, ਬੰਦਾ ਕਮਾਉਣ ਜਾਵੇ ਨਾ ਜਾਵੇ, ਸਾਡੇ ਘਰ ਰੋਟੀ ਪੱਕਦੀ ਹੋਊਗੀ।
ਧੰਨਵਾਦ।
ਉਹਨਾਂ ਦਾ ਹੁਣ ਚੁੱਲ੍ਹਾ ਬੰਦ ਹੀ ਹੈ।
ਧੰਨਵਾਦ।
ਧੰਨਵਾਦ।